ਰਾਣੀ ਬਹੁਤ ਹਟਾਂਵਦੀ, ਹਟਦਾ ਨਹੀਂ ਚੰਡਾਲ। ਅਕਲ ਟਿਕਾਣੇ ਨਾ ਰਹੀ ਜਦੋਂ ਆਂਵਦਾ ਕਾਲ। ਜਾ ਕੇ ਕੀਚਕ ਦੁਸ਼ਟ ਨੇ ਲਈ ਦਰੋਪਤੀ ਘੇਰ। ਚੱਲ ਤੂੰ ਮੇਰੇ ਮਹਿਲ ਮੇਂ, ਮਤ ਲਾ ਬਾਂਦੀ ਦੇਰ। ਹੋ ਕੀਚਕ ਆਖਦਾ ਬੋਲ ਸੁਰੇਂਦਰੀ ਨੂੰ, ਹੋ ਜਾ ਅਸਾਂ ਦੇ ਮਹਿਲ ਨੂੰ ਤਿਆਰ ਬਾਂਦੀ। ਮੇਰੇ ਧੌਲਰਾਂ ਵਿੱਚ ਨਿਵਾਸ ਕੀਜੋ, ਉੱਥੇ ਕਰੀਂ ਨਾ ਜ਼ੋਰ ਦੀ ਕਾਰ ਬਾਂਦੀ। ਬੈਠੀ ਰਹੀਂ ਤੂੰ ਲਾਲ ਪੰਘੂੜਿਆਂ ਤੇ, ਕਰੂੰ ਰਾਣੀਆਂ ਵਿੱਚ ਸਰਦਾਰ ਬਾਂਦੀ। ਜਿਹੜੀ ਜਗ੍ਹਾ ਮੈਂ ਕਰਾਂ ਰਿਹਾਇਸ਼ ਤੇਰੀ, ਮਖਮਲ ਤਾਮੜੇ ਵਿਛੇ ਅਪਾਰ ਬਾਂਦੀ। ਗੁੱਛੇ ਝੂਲਦੇ ਨਾਲ ਸਰ੍ਹਾਣਿਆਂ ਦੇ, ਸੁੱਚੇ ਰੇਸ਼ਮੀ ਪਲੰਗ ਨਵਾਰ ਬਾਂਦੀ। ਦੇਵਾਂ ਖਾਣ ਨੂੰ ਅੰਬ ਅੰਗੂਰ ਸਰਦੇ, ਸਿਓ ਸੰਤਰੇ ਦਾਖ ਛੁਹਾਰ ਬਾਂਦੀ। ਚੂਨਾ ਕੱਥਾ ਲਗਾਈ ਕੇ ਪਾਨ ਦੇਸੀ, ਦੇਵਾਂ ਤੁਸਾਂ ਨੂੰ ਲਾਚੀਆਂ ਡਾਰ ਬਾਂਦੀ। ਸੂਰਤ ਮੰਦ ਨਾ ਅਸਾਂ ਦੇ ਜੇਠ ਕੋਈ, ਦੂਰੋਂ ਆਂਵਦੇ ਕਰਨ ਦੀਦਾਰ ਬਾਂਦੀ।
ਨਹੀਂ ਹੋਰ ਬਲਵਾਨ ਅਮੀਰ ਜੈਸਾ, ਨਹੀਂ ਹੋਰ ਬਲਵਾਨ ਅਮੀਰ ਐਸਾ, ਚਾਹੇ ਦੇਖ ਲੈ ਬਾਤ ਨਖਾਰ ਬੰਦੀ। ਮੈਥੋਂ ਬਲੀ ਨਾ ਸੂਰਮਾ ਜੱਗ ਉੱਤੇ, ਕਹਾਂ ਸੱਚ ਦੀ ਬਾਤ ਪੁਕਾਰ ਬੰਦੀ। ਕੈਰੋਂ ਪਾਂਡੋ ਨਾ ਝੱਲਦੇ ਸੇਕ ਮੇਰਾ, ਜਿਹੜੇ ਸੂਰਮੇ ਇਸ ਸੰਸਾਰ ਬੰਦੀ। ਪਤੀ ਤੁਸਾਂ ਦੇ ਗੁਪਤ ਗੰਧਰਵ ਜਿਹੜੇ, ਮੇਰੇ ਮੂਹਰੇ ਕੀ ਕਰਨ ਕਰਾਰ ਬੰਦੀ। ਮੈਨੂੰ ਬੰਦਗੀ ਕਰਨ ਨਰੇਸ਼ ਸਾਰੇ, ਨਜ਼ਰਾਂ ਦੇਵ ਦੇ ਮੰਨ ਕੇ ਹਾਰ ਬੰਦੀ। ਮੱਲੋ ਮੱਲੀ ਜੇ ਲੈ ਗਿਆ ਚੁੱਕ ਤੈਨੂੰ, ਜ਼ੋਰ ਲਾਉਣ ਕੀ ਤੇਰੇ ਪਰ ਥਾਰ ਬੰਦੀ। ਚੰਗੀ ਚਾਹੇ ਜੇ ਮੋੜਨਾ ਬੋਲ ਮੇਰਾ, ਨਹੀਂ ਕਰੂੰਗਾ ਫੇਰ ਖਵਾਰ ਬੰਦੀ। ਪੂਰਨ ਰਾਮ ਜੀ ਚੱਲ ਸਤਾਬ ਦੇ ਕੇ, ਹੋ ਜਾ ਬੱਗੀਆਂ ਵਿੱਚ ਅਸਵਾਰ ਬੰਦੀ। ਪੂਰਨ ਰਾਮ ਜੀ ਚੱਲ ਸਤਾਬ ਦੇ ਕੇ, ਹੋ ਜਾ ਬੱਗੀਆਂ ਵਿੱਚ ਅਸਵਾਰ ਬੰਦੀ।